ਅੱਜ ਅਸੀਂ ਆਏ ਆ ਪਿੰਡ ਸਲਾਣਾ ਖੰਨੇ ਕੋਲ, ਬਾਈ ਚਰਨੀ ਸਲਾਣਾ ਜੀ ਕੋਲ। ਤੁਸੀਂ ਬਾਈ ਨੂੰ ਸਾਰੇ ਜਾਣਦੇ ਹੋ ਚਰਨੀ ਸਲਾਣਾ ਦੇ ਨਾਮ ਤੋਂ। ਤੁੰਗ ਵਾਲੀ ਸਟੱਡ ਫਾਰਮ ਆਏ ਆ ਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ ਪਿੰਡ ਬਾਈ ਦਾ ਘਰ ਹੈ। ਆਜੋ ਬਾਈ ਨੂੰ ਮਿਲਦੇ ਆ ਜੀ।
ਬਾਈ ਖੇਤ ਗਏ ਹੋਏ ਸੀ, ਓਨਾ ਟਾਈਮ ਅਸੀਂ ਬੈਠ ਕੇ ਚਾਹ ਪਾਣੀ ਪੀਤਾ। ਇੱਧਰ ਬਾਈ ਵਾਲੇ ਘੋੜੇ ਦਾ ਬਹੁਤ ਸੋਹਣਾ ਬੈਨਰ ਬਣਾ ਕੇ ਰੱਖਿਆ। ਨੀਚੇ ਵਾਲੇ ਬੈਨਰ ਤੇ ਬਾਈ ਦੇ ਘੋੜੇ ਦੇ ਬੱਚਿਆਂ ਦੀ ਫੋਟੋ, ਬਹੁਤ ਸੋਹਣਾ ਘੋੜਾ ਤੇ ਬਹੁਤ ਸੋਹਣੇ ਘੋੜੇ ਦੇ ਬੱਚੇ ਆ ਚੁੱਕੇ ਨੇ। ਐਨੇ ਨੂੰ ਬਾਈ ਵੀ ਆ ਗਏ, ਬਾਈ ਨਾਲ ਮਿਲੇ, ਗੱਲਾਂ ਬਾਤਾਂ ਕੀਤੀਆਂ। ਉਹ ਤੋਂ ਬਾਅਦ ਬਾਈ ਦੇ ਘੋੜੇ ਘੋੜੀਆਂ ਦੇਖਣ ਚਲੇ ਗਏ।
ਤੁਹਾਨੂੰ ਦਿਖਾਉਂਦੇ ਹਾਂ ਹੁਣ ਬਾਈ ਦਾ ਘੋੜਾ ਤੇ ਘੋੜੀਆਂ। ਲਓ ਜੀ, ਅਸੀਂ ਹੁਣ ਪਹੁੰਚ ਚੁੱਕੇ ਹਾਂ ਘੋੜੀਆਂ ਕੋਲ ਤੇ ਬਾਈ ਦਾ ਬੇਟਾ ਵੀ ਅੰਦਰ ਹੀ ਆ। ਚਲੋ ਮਿਲਦੇ ਆ ਜੀ। ਸਤਿ ਸ਼੍ਰੀ ਅਕਾਲ ਵੀਰੇ। ਇਹ ਜਦੋਂ ਬਾਈ ਬਾਹਰ ਅੰਦਰ ਹੁੰਦੇ ਨੇ ਕਿਤੇ ਤੇ ਘੋੜੀਆਂ ਘੋੜਾ ਸਾਰਾ ਇਹੀ ਦੇਖਦਾ ਮੁੰਡਾ, ਨਾਲ ਸਟੱਡੀ ਵੀ ਕਰ।
ਜਦੋਂ ਵੀ ਮੈਂ ਕਿਤੇ ਬਾਹਰ ਅੰਦਰ ਘੋੜੇ ਘੋੜੀਆਂ ਦੇਖਣ ਜਾਂਦਾ ਅਰਸ਼, ਫਿਰ ਜ਼ਿਆਦਾਤਰ ਇਹ ਜੋਤੇ ਸਾਂਭਦਾ ਘੋੜਿਆਂ ਨੂੰ।
ਹਾਂਜੀ ਵੀਰੇ।
ਠੀਕ ਹੈ, ਕਿਉਂਕਿ ਤੈਨੂੰ ਪਤਾ ਵੀ ਘੋੜੇ ਸਾਂਭਣਾ ਕਿਤੇ ਸੌਖੇ ਤਾਂ ਹੈ ਨਹੀਂ।
ਸਹੀ ਗੱਲ ਹੈ ਵੀਰੇ।
ਬਾਹਰ ਅੰਦਰ 100 ਥਾਂ ਜਾਣਾ ਆਉਣਾ ਹੈ। ਤੇ ਜ਼ਿਆਦਾਤਰ ਮੇਰੇ ਤੋਂ ਘਰ ਬਾਹਰਲੇ ਕੰਮ ਜ਼ਿਆਦਾ ਨੇ, ਕੋਈ ਖੇਤੀ ਦਾ ਵੀ ਕੰਮ ਆ ਆਪਣਾ।
ਹਾਂਜੀ ਵੀਰੇ।
ਨਾਲ ਨਾਲ ਘੋੜਿਆਂ ਦਾ ਵਪਾਰ ਵੀ ਚੱਲਦਾ, ਘੋੜੇ ਦੇਖਣ ਜਾਣਾ, ਮਿੱਤਰ ਪਿਆਰ ਦਾ ਕਿਤੇ ਫੋਨ ਆ ਗਿਆ, ਸਾਰੇ ਪਾਸੇ ਦੇਖਣਾ ਪੈਂਦਾ ਵੀ ਪਿੱਛੋਂ ਘੋੜੇ ਇਹੀ ਸਾਂਭਦਾ।
ਠੀਕ ਹੈ ਜੀ।
ਹਾਂ।
ਤੇ ਘੋੜੀ ਬਾਰੇ ਪੁੱਛੀਏ ਵੀਰੇ, ਆਹ ਘੋੜੀ ਦੀ ਕਿਆ ਡਿਟੇਲ ਹੈ? ਫਿੱਕੀ ਬਹੁਤ ਹੈ ਵੀਰੇ, ਕਿਆ ਚੱਕਰ?
ਬਾਈ ਆਪਾਂ ਜੋੜਾ ਲਿਆ ਸੀ।
ਹਾਂਜੀ।
ਇਹ ਆਪਣੇ ਕੋਲ ਜੋੜਾ ਆਇਆ ਸੀ ਬਾਈ।
ਅੱਛਾ ਜੀ।
ਤੇ ਇਹ ਆਪਣੇ ਰਿਸ਼ਤੇਦਾਰ ਨੂੰ ਕਿਸੇ ਨੂੰ ਘੋੜਾ ਜੋੜਾ ਘੋੜੀ ਦਿੱਤੀ ਸੀ।
ਹਾਂਜੀ, ਹਾਂਜੀ।
ਉਹਨਾਂ ਨੇ ਘੋੜੀ ਮੇਟ ਕਰਵਾ ਲਈ ਸੀ।
ਹਾਂਜੀ।
ਤੇ ਇਹ ਜੋੜਾ ਲੈ ਕੇ ਬੱਚਾ ਆਪਾਂ ਇਹਦਾ ਮੁਕਤਸਰ ਮੇਲੇ ਤੇ ਸੇਲ ਕਰਤਾ ਇਹਦੀ ਮਾਘੀ ਦੇ।
ਅੱਛਾ ਜੀ। ਹਾਂਜੀ।
ਤੇ ਆਪ ਘੋੜੀ ਇਹ ਬਾਈ ਭਾਗਸਰ ਵਾਲੇ ਸੁਲਤਾਨ ਦੀ ਆ।
ਠੀਕ, ਸੁਲਤਾਨ
ਜਿੱਦਾਂ ਮਤਲਬ ਕਹਿ ਕੇ ਦਿੱਤੀ, ਆਪਾਂ ਕਹਿ ਨਹੀਂ ਸਕਦੇ ਵੀ ਗਰੰਟਡ ਆ, ਪਰ ਜੋ ਕਹਿ ਕੇ ਦਿੱਤੀ ਆ ਵੀ ਭਾਗਸਰ ਵਾਲੇ ਘੋੜੇ ਦੀ ਬੱਚੀ ਆ ਇਹ, ਹਨਾ।
ਠੀਕ ਹੈ, ਠੀਕ ਹੈ।
ਇਹ ਹੁਣ ਘੋੜੀ ਹੀਟ ਤੇ ਸੀ, ਮੇਟ ਨਹੀਂ ਕਰਾਈ, ਕਿ ਅੱਗੇ ਫਰਵਰੀ ਚ ਕਰਾਵਾਂਗੇ।
ਆਪਣੇ ਘੋੜੇ ਤੋਂ।
ਘੋੜੀ ਫਿੱਕੀ ਬਹੁਤ ਜ਼ਿਆਦਾ ਸੀ, ਸੰਭਲ ਜੂ ਥੋੜੀ ਜਿਹੀ ਤੇ ਜਾਨ ਪੈ ਜੂ, ਅੱਗੇ ਦਿਨ ਖੁੱਲ ਜਾਣਗੇ।
ਬਸ ਠੀਕ। ਆਹ ਘੋੜੀ ਬਹੁਤ ਵੱਡੀ ਹੈ ਜੀ, ਇਹ ਘੋੜੀ ਦੀ ਕਿਆ ਡਿਟੇਲ ਆ? ਬਾਹਲੀ ਖੁੱਲੀ ਬਾਡੀ ਦੀ ਆ।
ਇਹ ਅਰਸ਼ ਘੋੜੀ ਪੁਰਾਣੀ ਲਾਈਨ ਦੀ, ਮੈਨੂੰ ਕਹਿ ਲਓ ਆਪਣੇ ਜਿਹੜਾ ਮਿੰਟੂ ਕੋਲ ਵੱਡਾ ਘੋੜਾ ਸੀ ਸੂਰਜ।
ਹਾਂਜੀ, ਹਾਂਜੀ।
ਇਹ ਉਹਦੀ ਬੱਚੀ ਆ ਬਾਈ।
ਅੱਛਾ ਜੀ।
ਤੇ ਇਹਦੀ ਉਮਰ 13-14 ਸਾਲ ਹੋ ਗਈ ਤਕਰੀਬਨ।
ਅੱਛਾ ਜੀ।
ਹਾਂ, ਇਹ ਮਿੰਟੂ ਵਾਲੇ ਘੋੜੇ ਦਾ, ਪਹਿਲੇ ਘੋੜੇ ਦਾ ਬਲੱਡ ਆ।
ਠੀਕ ਹੈ ਜੀ।
ਤੇ ਇਹਨੇ ਆਪਣੇ ਘਰੇ ਬੱਚੀਆਂ ਹੀ ਦਿੱਤੀਆਂ, ਮਤਲਬ ਤਿੰਨ ਬੱਚੀਆਂ ਆਪਣੇ ਅੱਖੀਂ ਹੋ ਗਈਆਂ ਤੇ ਪਿੱਛੇ ਵੀ ਮੇਰੇ ਖਿਆਲ ਇੱਕ ਦੋ ਬੱਚੀਆਂ ਦੇ ਕੇ ਆਈ ਸੀ।
ਹਾਂਜੀ। ਠੀਕ ਹੈ ਜੀ।
ਉਸ ਤੋਂ ਪਿੱਛੇ ਦਾ ਰਿਕਾਰਡ ਆਪਾਂ ਜ਼ਿਆਦਾ ਚੈੱਕ ਨਹੀਂ ਕਰਿਆ ਘੋੜੀ ਦਾ। ਤੇ ਇਸ ਵਾਰ ਘੋੜੀ ਭਿੰਦੇ ਬਾਈ ਵਾਲੇ ਘੋੜੇ ਤੋਂ, ਭੁੱਲਰਾਂ ਵਾਲੇ ਤੋਂ ਬਾਈ, ਪਾਰਸ ਤੋਂ ਘੋੜੀ ਗੱਭ ਹੈ। ਇਹਦਾ 1 ਮਹੀਨਾ ਰਹਿੰਦਾ ਬੱਚਾ ਦੇਣ ਤੇ।
ਠੀਕ ਹੈ ਵੀਰੇ। ਅਮਨ, ਦਿਖਾ ਮਾੜੀ ਘੋੜੀ ਅੰਦਰੋਂ, ਕਾਫੀ ਵੱਡੀ ਘੋੜੀ ਹੈ।
ਬਹੁਤ ਲਵੇਟ ਹੈ ਘੋੜੀ ਦੀ।
ਹਾਂਜੀ, ਹਾਂਜੀ।
ਤਕਰੀਬਨ 63 ਇੰਚ ਹਾਈਟ ਹੈ ਇਹਦੀ ਘੋੜੀ ਦੀ।
ਠੀਕ ਹੈ ਜੀ।
ਕਿਉਂਕਿ ਬੱਚਾ ਦੇਣ ਕਰਕੇ ਥੋੜਾ ਪੇਟ ਕਰਕੇ ਥੋੜਾ ਜਿਹਾ ਖਿੱਚਿਆ ਹੋਇਆ ਘੋੜੀ ਨੇ ਥੱਲੇ ਨੂੰ।
ਹਾਂਜੀ।
ਕਿ ਕਈ ਵਾਰ ਮਿੱਤਰ ਪਿਆਰਾ ਕਹਿ ਜਾਂਦਾ ਯਾਰ ਘੋੜੀ ਛੋਟੀ ਲੱਗਦੀ ਆ ਵੀਡੀਓ 'ਚ।
ਹਾਂਜੀ।
ਤੇ ਘੋੜੀ ਹੈ ਵੱਡੀ ਆ, ਜੋ ਕਹਿਣ ਨੂੰ ਜੋ ਮਰਜ਼ੀ ਕੁਛ ਕਹੀ ਜਾਏ, ਆਪਾਂ ਕਿਹੜਾ ਇਹਦਾ ਵਪਾਰ ਬਣਾ ਕਰਨਾ, ਆਪਣੇ ਘਰ ਦੀ ਘੋੜੀ ਆ ਬਾਈ ਰੱਖੀ ਵੀ ਹੁਣ, ਮਤਲਬ ਲਈ ਸੀ, ਹੁਣ ਇਹ ਸਾਰੀ ਉਮਰ ਘੋੜੀ ਆਪਣੇ ਘਰੇ ਰਹੂਗੀ।
ਕਿੰਨਾ ਟਾਈਮ ਹੋ ਗਿਆ ਵੀਰੇ ਇਹ ਘੋੜੀ ਆਪਣੇ ਕੋਲ ਆਈ ਨੂੰ?
ਇਹਨੂੰ ਬਾਈ ਹੋ ਗਏ 4 ਸਾਲ ਆਪਣੇ ਕੋਲ ਘੋੜੀ ਆਈ ਨੂੰ।
ਠੀਕ ਹੈ, ਠੀਕ ਹੈ।
ਜਦੋਂ ਲਈ ਸੀ ਬਾਈ, ਉਦੋਂ ਇਹਦੇ ਪਿੱਛੇ ਬੱਚੀ ਸੀ।
ਅੱਛਾ ਜੀ।
ਡੋਡਾਂ ਵਾਲੇ ਅਲੀ ਦੀ।
ਅਲੀ ਡੋਡਾਂ ਵਾਲੇ ਦੀ।
ਬਹੁਤ ਵੱਡੀ ਬੱਚੀ ਸੀ।
ਅੱਛਾ ਜੀ।
ਤੀਜੇ ਚੌਥੇ ਦਿਨ ਆਪਣੇ ਘਰੇ ਆ ਕੇ ਐਕਸਪਾਇਰ ਹੋ ਗਈ ਦੀ ਬੱਚੀ।
ਅੱਛਾ।
ਫਿਰ ਅਸੀਂ ਮੇਟ ਕਰਾਈ ਭਾਗਸਰ ਵਾਲੇ ਤੋਂ, ਉਹ ਬੱਚੀ ਇਹਦੀ ਸੁਲਤਾਨ ਦੀ ਬੱਚੀ ਸੇਲ ਕਰੀ ਆ।
ਸੁਲਤਾਨ ਭਾਗਸਰ ਤੋਂ। ਅੱਛਾ, ਉਹ ਕਿਆ ਕਿੰਨੀ ਕੁ ਉਮਰ ਦੀ ਸੇਲ ਕਰੀ ਸੀ?
ਉਹ ਬਾਈ ਦੋ ਦੰਦ ਬੱਚੀ ਦੇਤੀ ਸੀ।
ਅੱਛਾ ਜੀ, ਕਿਆ ਹਾਈਟ ਵਗੈਰਾ ਕਿਆ ਹੋ ਗਈ ਸੀ ਉਹਦੀ?
ਉਹ ਹਾਈਟ ਬਾਈ ਕਰ ਗਈ ਸੀ 66 ਤੋਂ 67 ਇੰਚ ਦੇ, 67 ਇੰਚ ਦੇ ਘਰਾਂ ਦੀ ਜਾ ਵੜੀ ਸੀ।
ਬਹੁਤ ਵੱਡੀ, ਠੀਕ ਹੈ ਜੀ।
ਬਹੁਤ ਵੱਡੀ ਸੀ। ਮੰਨ ਲਓ ਵੀ ਮਾਂ ਨਾਲੋਂ ਵੀ ਲਮੇਟ 'ਚ ਵੱਡੀ ਸੀ ਬੱਚੀ।
ਅੱਛਾ ਜੀ।
ਹਾਂ, ਉਹ ਆਪਣੇ ਭਰਾ ਨੇ ਬਾਈ ਸਤਨਾਮ ਆ ਰਾਜਿਆਣੇ ਤੋਂ।
ਹਾਂਜੀ।
ਜਿਨ੍ਹਾਂ ਕੋਲੋਂ ਆਪਾਂ ਆਪਣਾ ਘੋੜਾ ਲੈ ਕੇ ਆਏ ਆ ਲਾਣੇਦਾਰ।
ਹਾਂਜੀ।
ਤੇ ਉਹਨਾਂ ਨੂੰ ਆਪਾਂ ਦੇਤੀ ਸੀ ਘੋੜੀ ਉਦੋਂ।
ਠੀਕ ਹੈ ਵੀਰੇ, ਠੀਕ ਹੈ ਜੀ। ਤੇ ਹੁਣ ਆਪਾਂ ਆਪਣਾ ਲਾਣੇਦਾਰ, ਜੋ ਆਪਣੇ ਸਟੱਡ ਫਾਰਮ ਦਾ ਵੀ ਲਾਣੇਦਾਰ ਹੈ ਤੇ ਨਾਂ ਵੀ ਉਹਦਾ ਲਾਣੇਦਾਰ ਹੈ, ਬਾਈ ਦਾ ਸਟਾਲੀਅਨ ਹੈ, ਬਾਈ ਨੇ ਹੁਣੇ ਲਿਆ ਏ। ਤੇ ਹੁਣ ਚਲੋ ਤੁਹਾਨੂੰ ਉਹ ਦਿਖਾਉਨੇ ਆ।
ਇਹ ਆ ਵੀਰੇ ਆਪਣਾ ਘੋੜਾ।
ਇਹ ਹੈ ਘੋੜਾ ਲਾਣੇਦਾਰ।
ਹਾਂ।
ਕਿਹੜੇ ਘੋੜੇ ਦਾ ਬੱਚਾ ਵੀਰੇ?
ਇਹ ਸਮੁੰਦਰ ਦਾ ਬੱਚਾ ਬਾਈ।
ਹਾਂਜੀ ਵੀਰੇ, ਉਮਰ ਕਿਆ ਵੀਰੇ?
ਉਮਰ ਇਹਦੀ ਬਾਈ 6.5 ਸਾਲ ਦਾ ਹੋ ਗਿਆ। ਮੰਨ ਲਓ ਵੀ ਉਦੋਂ 6 ਸਾਲ ਦਾ ਕਹਿ ਕੇ ਦਿੱਤਾ ਸੀ ਆਪਾਂ ਨੂੰ ਵੀ 6 ਸਾਲ ਉਮਰ ਹੈ।
ਹਾਂਜੀ ਵੀਰੇ।
ਤੇ 6 ਨਹੀਂ, ਚਲੋ 7 ਲਾ ਲਓ।
7, ਹਾਂਜੀ।
ਹਾਂ, ਤੇ ਬੱਚੇ ਬਾਈ ਦੇ ਘਰੇ ਬੱਚੇ ਸੀ ਦੋ।
ਅੱਛਾ ਜੀ।
ਸਪੋਰਟਲੈਸ ਬੱਚੇ ਦੀ ਬਾਹਲੇ ਚੰਗੇ।
ਅੱਛਾ ਵੀਰੇ।
ਤੇ ਗੰਗਾ ਨਗਰ ਚਲੇ ਗਏ ਬਾਈ ਦੇ ਘਰੋਂ, ਸੌਦਾ ਹੋਇਆ ਦਿਨੇ, ਤੇ ਬਾਈ ਰਾਤ ਨੂੰ 1 ਵਜੇ ਆ ਕੇ ਬਾਈ ਘੋੜੇ ਦਾ ਜਿਹੜਾ ਆਸ਼ਕ ਸੀਗਾ ਬੱਚਿਆਂ ਦਾ, ਉਹ ਰਾਤ ਨੂੰ 1 ਵਜੇ ਬੱਚੇ ਚਾੜ ਕੇ ਲੈ ਕੇ ਗਿਆ।
ਹਾਂਜੀ ਹਾਂਜੀ।
ਘੋੜਾ ਘੂੜੀ ਬੜੇ।
ਠੀਕ ਹੈ ਜੀ। ਤੇ ਕੱਦ ਵਗੈਰਾ ਕਿਆ ਵੀਰੇ ਘੋੜੇ ਦਾ?
ਬਾਈ 66 ਇੰਚ ਹਾਈਟ ਹੋ ਗਈ ਘੋੜੇ ਦੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਘੋੜੀਆਂ ਵਗੈਰਾ ਸਟੱਡ ਸਰਵਿਸ ਲਈ ਓਪਨ ਕਰਤਾ?
ਓਪਨ ਹੈ ਜੀ, ਓਪਨ ਹੈ।
ਠੀਕ ਹੈ ਜੀ। ਫੀਸ ਵਗੈਰਾ ਕਿੰਨੀ ਹੈ ਵੀਰੇ?
ਫੀਸ ਬਾਈ 21,000 ਰੱਖੀ ਯਾਰ।
ਠੀਕ ਹੈ ਜੀ। ਬਾਕੀ ਮਾਣ ਤਾਣ?
ਮਾਣਦਾਨ ਕੋਈ ਗੱਲ ਨਹੀਂ, ਕੋਈ ਮਿੱਤਰ ਪਿਆਰਾ ਦੂਰੋਂ ਚੱਲ ਕੇ ਆਉਂਦਾ ਜ਼ਰੂਰ ਕਰੀਦਾ। ਜ਼ਰੂਰੀ ਨਹੀਂ ਆਪਾਂ ਵੀ ਕੋਈ ਸਹੁੰ ਖਾ ਕੇ ਅੜ ਕੇ ਫੀਸ ਲੈਣੀ ਆ। ਫੀਸਾਂ ਦੇ ਸਿਰ ਤੇ ਥੋੜੀ ਆਪਣੇ ਘਰ ਚੱਲਦੇ ਨੇ ਨਾ।
ਹਾਂਜੀ, ਇਹ ਤਾਂ ਹੈ ਵੀਰੇ।
ਇਹ ਤਾਂ ਬਾਈ ਇੱਕ ਮੰਨ ਲਓ ਵੀ ਆਪਣਾ ਪਿਆਰ ਬਣਿਆ ਪਿਆ ਮਿੱਤਰ ਪਿਆਰਿਆਂ ਨਾਲ।
ਹਾਂਜੀ।
ਵੀ ਜੋ ਆ ਗਿਆ ਚੱਲ ਕੇ ਆ ਗਿਆ, ਉਹਦੇ ਵਾਸਤੇ ਕੋਈ ਗੱਲ ਨਹੀਂ, ਖੁੱਲੇ ਦਰਵਾਜ਼ੇ ਨੇ।
ਠੀਕ ਹੈ ਜੀ।
ਇਹੋ ਜਿਹੀ ਇੱਕ ਆਪਣੀ ਇਹ ਵੀ ਆ ਬਾਈ, ਜੇ ਘੋੜੀ ਨਹੀਂ ਰਹੀ 2 ਮਹੀਨੇ, 3 ਮਹੀਨੇ, 4 ਮਹੀਨੇ, 5 ਮਹੀਨੇ, ਬਾਈ ਕੋਈ ਨਹੀਂ ਘੋੜੀ ਆ ਕੇ ਮੇਟ ਕਰਵਾ ਸਕਦਾ। ਆਪਣੇ ਕੋਈ ਕੰਮ ਨਹੀਂ ਬਾਈ ਤੂੰ 21 ਦਿਨਾਂ ਦੀ ਚੈੱਕ ਕਰਾਉਣੀ ਤੀ ਜਾਂ 2 ਮਹੀਨੇ ਦੀ ਚੈੱਕ ਕਰਾਉਣੀ ਤੀ ਘੋੜੀ, ਕੋਈ ਗੱਲ ਨਹੀਂ ਬਾਈ, ਘੋੜੀ ਖਾਲੀ ਨਿਕਲ ਗਈ, ਡਾਕਟਰ ਤੋਂ ਚੈੱਕ ਕਰਵਾ ਕੇ ਲੈ ਕੇ ਆਇਓ ਬਾਈ ਘੋੜੀ।
ਹਾਂਜੀ,
ਘੋੜੀ ਸਹੀ ਹੋਊਗੀ ਆਪਾਂ ਘੋੜੇ ਦਾ ਜੰਪ ਦੇਵਾਂਗੇ। ਜੰਪ ਬਾਕੀ ਆਪਾਂ ਇਹ ਵੀ ਨਹੀਂ ਹੈਗਾ ਵੀ ਡਾਕਟਰ ਦੇ ਸਿਰ ਤੇ ਜ਼ਰੂਰੀ ਵੀ ਨਹੀਂ, ਘੋੜੀ ਦੀ ਹੀਟ ਸਹੀ ਹੋਊਗੀ ਬਾਈ, ਉਹ ਵੀ ਦੇਖਣੀ ਪੈਂਦੀ ਹੈ ਨਾ। ਕਈ ਵਾਰ ਕੀ ਹੁੰਦਾ ਬੰਦਾ ਘਰੋਂ ਚੈੱਕ ਕਰ ਲਿਆਉਂਦਾ, ਘੋੜੀ ਚੈੱਕ ਕਰਾ ਕੇ ਕਹਿੰਦਾ ਜੀ ਇੱਕ ਜੰਪ ਅੱਜ ਦੇ ਦਿਓ, ਇੱਕ ਕੱਲ ਨੂੰ ਦੇ ਦਿਓ।
ਠੀਕ ਹੈ ਜੀ।
ਕਈ ਵਾਰ ਘੋੜੀ ਕਿਆ ਹੈ ਬਾਈ ਅੰਡਾ ਨਹੀਂ ਤੋੜਦੀ, ਹੀਟ ਲੰਬੀ ਲੈ ਜਾਂਦੀ ਆ।
ਹਾਂਜੀ, ਹਾਂਜੀ ਵੀਰੇ।
ਠੀਕ ਹੈ, ਉਹਦੇ ਕਰਕੇ ਅਗਲਾ ਜੰਪ ਦਵਾ ਕੇ ਲੈ ਜਾਂਦਾ, ਅਗਲਾ ਕਹਿੰਦਾ ਵੀ ਘੋੜੇ ਦੀ ਘੋੜੀ ਨਹੀਂ ਰਹੀ। ਕਾਰਨ ਕੀ ਹੁੰਦਾ, ਕਿਉਂਕਿ ਘੋੜੀ ਦੀਆਂ ਹੀਟਾਂ ਅੱਜ ਕੱਲ ਹਾਰਮੋਨ ਨਹੀਂ ਉਹ ਹੁੰਦੇ ਨਾ, ਅੱਗੇ ਬਹੁਤ ਲੰਬੀਆਂ ਹੀਟਾਂ ਜਾਂਦੀਆਂ ਨੇ ਘੋੜੀਆਂ ਦੀਆਂ।
ਤੁਸੀਂ ਦੱਸ ਵੀ ਰਹੇ ਸੀਗੇ।
ਹਾਂ ਬਾਈ, ਕੁਛ ਪਤਾ ਕਿਆ ਹੈ ਬਾਈ ਅਰਸ਼, ਤੈਨੂੰ ਮੇਨ ਜਿਹਨੇ ਘੋੜਾ ਲੈ ਲਿਆ ਉਹਦੇ ਦਾ ਸ਼ਰੀਕ ਜ਼ਿਆਦੇ ਬਣ ਜਾਂਦੇ ਨੇ।
ਹਾਂ ਜੀ। ਸਹੀ ਹੈ ਜੀ।
ਆਪਾਂ ਜਦੋਂ ਘੋੜਾ ਲਿਆ ਆਪਣੇ ਨਾਲੋਂ ਕੁਝ ਮਿੱਤਰ ਪਿਆਰੇ ਆਪਣੇ ਟੁੱਟ ਵੀ ਗਏ।
ਅੱਛਾ ਜੀ।
ਕੁਝ ਜੁੜ ਵੀ ਗਏ, ਬਹੁਤ ਕੁਝ ਸੁਣਿਆ ਘੋੜਾ ਲੈ ਕੇ।
ਹਾਂਜੀ।
ਕਿਸੇ ਨੇ ਕਿਹਾ ਵੀ ਘੋੜੇ ਦੀਆਂ ਘੋੜੀਆਂ ਹੀ ਰਹਿੰਦੀਆਂ।
ਅੱਛਾ ਜੀ।
ਤੇਰੇ ਗਵਾਂਢ ਚ ਬਾਈ ਆਪਣਾ ਭਰਾ ਏ ਮਮਨ ਦਮਹੇੜੀ ਵਾਲਾ।
ਹਾਂਜੀ।
ਉਹਦੀ ਘੋੜੀ ਪਹਿਲੀ ਬਾਈ ਉਹਦੀ ਚੈੱਕ ਹੋਈ ਆ।
ਹਾਂਜੀ।
ਬਰਵਾਲੀਪੁਰ ਤੋਂ ਬਰਾੜ ਹੈ ਬਾਈ ਆਪਣਾ।
ਅੱਛਾ ਜੀ।
ਉਹਨਾਂ ਦੇ ਘਰੇ ਬਾਈ ਘੋੜੀ ਚੈੱਕ ਖੜੀ ਆ ਤੇ ਬਾਕੀ ਹੋਰ ਘੋੜੀਆਂ ਚੈੱਕ ਹੋਣੀ ਵਾਲੀਆਂ। ਗੋਗੀ ਬਾਵੇ ਦੀ ਆਪਣੇ ਘੋੜੀ ਆ ਬਾਈ।
ਹਾਂਜੀ ਹਾਂਜੀ।
ਉਹ ਘੋੜੀ ਵੀ ਬਾਈ ਹੁਣ ਚੈੱਕ ਹੋਣ ਵਾਲੀ ਆ, ਉਹਨੂੰ ਕਿਹਾ ਸੀ ਚੈੱਕ ਕਰਵਾ ਲਾ ਤੇ ਕਹਿੰਦਾ ਨਹੀਂ ਵੀਰੇ ਕੋਈ ਗੱਲ ਨਹੀਂ। ਬਾਕੀ ਹੋਰ ਬਹੁਤ ਘੋੜੀਆਂ ਮੇਟ ਹੋਈਆਂ ਵੀਆਂ ਨੇ।
ਤੇ ਵੀਰੇ ਡਾਕਟਰੀ ਸਹਾਇਤਾ?
ਹਾਂਜੀ ਹਾਂਜੀ ਵੀਰੇ, ਡਾਕਟਰ ਆਪਣੇ ਕੋਲ ਬਹੁਤ ਤਿੰਨ ਚਾਰ ਡਾਕਟਰ ਨੇ ਜਿਹੜੇ ਆਪਣੇ ਹਰ ਕਿਸੇ ਨਾਲ ਆਪਣਾ ਵਧੀਆ ਪਿਆਰ ਬਣਿਆ ਹੋਇਆ।
ਹਾਂਜੀ ਹਾਂਜੀ।
ਆਪਣੇ ਕੋਲ ਸਾਰੇ ਡਾਕਟਰ ਆਉਂਦੇ ਨੇ।
ਠੀਕ ਹੈ ਜੀ। ਤੇ ਵੀਰੇ ਜੇ ਕਿਸੇ ਸੱਜਣ ਨੇ ਆਪਣੇ ਘੋੜੀ ਲੈ ਕੇ ਆਉਣੀ ਆ ਤੇ ਉਰੀ ਛੱਡਣੀ ਆ?
ਕੋਈ ਗੱਲ ਨਹੀਂ ਵੀਰੇ, ਰੱਖਾਂਗੇ ਘੋੜੀ।
ਹਾਂਜੀ,
ਜੇ ਕੋਈ ਮਿੱਤਰ ਕਹਿੰਦਾ ਆਪਣਾ ਬਾਈ ਘੋੜੀ ਹੀਟ ਲੰਬੀ ਲੈ ਕੇ ਜਾਂਦੀ ਆ, ਆਪਾਂ ਚੈੱਕ ਕਰਵਾ ਕੇ ਡਾਕਟਰ ਤੋਂ, ਆਂਡਾ ਜਿੰਨੇ ਦਿਨ ਆਂਡਾ ਨਹੀਂ ਤੋੜਦੀ, ਅਗਲੇ ਨਾਲ ਕਹਿ ਪੁੱਛ ਕੇ, ਬਾਈ ਉਹ ਘੋੜੀ 10 ਦਿਨ ਖੜੇ 12 ਦਿਨ ਖੜੇ ਇੱਥੇ ਖੜਾਵਾਂਗੇ, ਘੋੜੀ ਚੈੱਕ ਪਾਸ ਕਰਕੇ ਭੇਜਾਂਗੇ ਇੱਥੋਂ ਆਂਡਾ ਤੋੜੇ ਤੇ।
ਹਾਂਜੀ, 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 ਬਸ ਠੀਕ ਹੈ ਜੀ। ਵੀਰੇ ਕਿੰਨੇ ਕੁ ਸਾਲ ਹੋ ਗਏ ਹੋਣੇ ਆਪਾਂ ਨੂੰ ਘੋੜੇ ਰੱਖਦੇ ਨੂੰ ਤੇ ਘੋੜਿਆਂ ਦਾ ਸਫ਼ਰ ਕਿਵੇਂ ਰਿਹਾ ਤੁਹਾਡਾ?
ਅਰਸ਼ ਤਕਰੀਬਨ 20-22 ਸਾਲ ਹੋ ਗਏ ਮੈਨੂੰ ਘੋੜੇ ਰੱਖਦਿਆਂ ਨੂੰ।
ਹਾਂਜੀ।
ਤੇ ਬਹੁਤ ਲੰਬਾ ਸਫ਼ਰ ਹੈ।
ਹਾਂਜੀ ਹਾਂਜੀ।
ਇੱਕ ਪੀੜ੍ਹੀ ਲੰਘ ਜਾਂਦੀ ਹੈ ਬਾਈ ਘੋੜੇ ਤਿਆਰ ਕਰਦੇ ਕਰਦੇ, ਨਾਮ ਬਣਾਉਣ ਵਾਸਤੇ।
ਹਾਂਜੀ ਹਾਂਜੀ, ਹਾਂਜੀ।
ਬਹੁਤ ਲੰਬਾ ਸਫ਼ਰ ਰਿਹਾ ਜਾਣੀ ਮੰਨ ਕੇ ਚਲੋ ਮੇਰੇ ਵਾਸਤੇ।
ਹਾਂਜੀ।
ਕਿਉਂਕਿ ਸਾਡੇ ਖਾਨਦਾਨ 'ਚ ਕਿਸੇ ਨੇ ਪਹਿਲਾਂ ਕੋਈ ਘੋੜੀ ਨਹੀਂ ਤੀ ਰੱਖੀ।
ਹਾਂਜੀ।
ਕਿਉਂ ਮੈਂ ਹੀ ਰੱਖਣ ਲੱਗਿਆ ਘੋੜੀਆਂ। ਅੱਗੇ ਮੇਰੇ ਬੇਟੇ ਨੂੰ ਸ਼ੌਂਕ ਹੈ, ਮੇਰਾ ਭਤੀਜਾ ਉਹਨੂੰ ਸ਼ੌਂਕ ਹੈ।
ਹਾਂਜੀ, ਠੀਕ ਹੈ ਜੀ। ਤੇ ਮੈਂ ਬਹੁਤ ਸੁਣਿਆ, ਬਹੁਤ ਲੋਕਾਂ ਤੋਂ ਸੁਣਿਆ ਤੇ ਤੁਸੀਂ ਵੀ ਦੱਸ ਰਹੇ ਸੀਗੇ ਵੀ ਇੱਕ ਬਹੁਤ ਪਹਿਲਾਂ ਕਾਲਾ ਘੋੜਾ ਵੀ ਸੀਗਾ ਤੁਹਾਡੇ ਕੋਲ ਸੁਨਾਮੀ ਨਾਂ ਦਾ।
ਉਹ ਆਪਾਂ ਬੱਚਾ ਖਰੀਦਿਆ ਸੀ।
ਅੱਛਾ ਜੀ। ਅੱਛਾ ਜੀ।
ਉਹ ਲਲਹੇੜੀ ਪਿੰਡ ਤੋਂ ਖਰੀਦਿਆ ਸੀ ਆਪਾਂ।
ਹਾਂਜੀ।
ਸੁੱਖੇ ਬਾਈ ਉਹਨਾਂ ਕੋਲੋਂ।
ਹਾਂਜੀ ਹਾਂਜੀ।
ਤੇ ਜਦੋਂ ਖਰੀਦਿਆ ਉਦੋਂ ਤਾਂ ਲੋਕਾਂ ਨੂੰ ਇਹੀ ਕਿਹਾ ਸੀ ਬਾਈ ਬਈ ਮਹਿੰਗਾ ਲੈ ਲਿਆ, ਮਹਿੰਗਾ, ਕਿਉਂਕਿ 5 ਲੱਖ ਦੇ ਕਰੀਬ ਕਿੱਲੇ ਦਾ ਰੇਟ ਸੀ ਜ਼ਮੀਨ ਦਾ।
ਹਾਂਜੀ। ਅੱਛਾ ਜੀ। ਉਹ ਸਮਿਆਂ 'ਚ?
ਹਾਂ, 1.5 ਲੱਖ ਦਾ ਉਹ ਬੱਚਾ ਖਰੀਦਿਆ। ਉਦੋਂ ਲੋਕ ਕਹਿੰਦੇ ਕਮਲੇ ਹੋ ਗਏ ਜਦੋਂ ਘੋੜਾ ਖਰੀਦਿਆ, ਪਰ ਉਹ ਘੋੜੇ ਨੇ ਬਾਈ ਬਹੁਤ ਨਾਮ ਕਰਿਆ ਮੇਰਾ।
ਹਾਂਜੀ।
ਹਾਂ, ਉਹ ਚੰਗਾ ਘੋੜਾ ਸੀ।
ਤੇ ਉਸ ਤੋਂ ਬਾਅਦ ਵੀਰੇ ਇੱਕ ਨੁਕਰਾ ਘੋੜਾ ਵੀ ਮੈਂ ਸੁਣਿਆ ਨੁਕਰਾ ਘੋੜਾ, ਉਹ ਕਿਆ ਘੋੜੇ ਦਾ ਕਿਆ ਨਾਮ ਸੀਗਾ ਜੀ?
ਬਾਈ। ਫਿਰ ਨਾ ਜਦੋਂ ਆਪਣੇ ਜਿਹੜਾ ਆਪਣੇ ਕਾਲਾ ਘੋੜਾ ਸੀ ਉਹਦੇ ਨਾਲ ਨਾਲ ਮੈਂ ਕਿਹਾ ਵੀ ਇੱਕ ਨੁਕਰਾ ਘੋੜਾ ਨਾਲ ਹੋਰ ਬੱਚਾ ਪਾਲ ਲੈਂਦੇ ਆ। ਬੱਚਾ ਤਾਂ ਨਹੀਂ ਲਿਆ ਬਾਈ, ਫਿਰ ਆਪਾਂ ਨੇ ਘੋੜਾ ਹੀ ਖਰੀਦਿਆ ਸੀ ਇੱਕ।
ਅੱਛਾ ਜੀ, ਵੱਡਾ ਘੋੜਾ।
ਵੀਰ ਨਾਮ ਦਾ ਘੋੜਾ ਲਿਆ ਸੀ, ਵੀਰ ਸਿੰਘ ਘੋੜੇ ਦਾ ਨਾਂ ਸੀ।
ਸਟਾਲੀਅਨ ਵੀਰ।
ਹਾਂ, ਲੰਡਿਆਂ ਵਾਲੇ ਘੋੜੇ ਦਾ ਬੱਚਾ ਸੀ, ਕਰਤਾਰੇ ਵਾਲੇ ਦਾ।
ਠੀਕ ਹੈ ਜੀ। ਸ਼ਾਇਦ ਮੈਂ ਫੋਟੋਆਂ ਦੇਖੀਆਂ ਨੇ ਵੀਰੇ।
ਹਾਂ, ਉਹ ਫੋਟੋਆਂ ਮੈਂ ਤੁਹਾਨੂੰ ਦਿਖਾ ਦਿਓ। ਉਹਦਾ ਵਿੱਚ ਉਹਦੀ ਧੌਣ ਬਹੁਤ ਵੱਡੀ ਸੀ, ਜਿਹੜੀ ਮੇਨ ਖਾਸੀਅਤ ਸੀ ਉਹਦੀ ਗਰਦਨ ਬਹੁਤ ਵੱਡੀ ਸੀ ਘੋੜੇ ਦੀ।
ਅੱਛਾ ਜੀ, ਉਹਦੇ ਬੱਚੇ ਬੁੱਚੇ ਆਏ ਸੀਗੇ ਜੀ?
ਬੱਚੇ ਬਹੁਤ ਚੰਗੇ ਆਏ ਨੇ ਬਾਈ।
ਅੱਛਾ ਅੱਛਾ ਜੀ।
ਬਹੁਤ ਚੰਗੇ ਬੱਚੇ, ਬੱਚੀਆਂ ਜ਼ਿਆਦੇ ਹੋਈਆਂ ਨੇ, ਬੱਚੇ ਘੱਟ ਹੋਏ ਨੇ।
ਅੱਛਾ ਜੀ। ਤੇ ਵੀਰੇ ਮੈਂ ਦੇਖਿਆ ਵੀ ਤੁਸੀਂ ਨਾ ਕੁਝ ਕੁ ਸਮਾਂ ਘੋੜਿਆਂ ਤੋਂ ਦੂਰ ਹੋ ਗਏ ਸੀਗੇ, ਉਹਦਾ ਕਿਆ ਕਾਰਨ ਸੀਗਾ ਜੀ?
ਉਹ ਅਰਸ਼ ਕੁਛ ਇਦਾਂ ਸੀ, ਮੇਰੀ ਵਾਈਫ ਬਿਮਾਰ ਹੋ ਗਈ ਸੀ।
ਅੱਛਾ ਜੀ।
ਮਤਲਬ ਕਿਡਨੀਆਂ ਦੀ ਪ੍ਰੋਬਲਮ ਸੀ।
ਹਾਂਜੀ।
ਉਹ ਮੈਡੀਸਨ ਚੱਲਦੀ ਪੀਜੀਆਈ ਤੋਂ 2018 ਦੇ ਵਿੱਚ, 17 ਦੇ ਵਿੱਚ ਬ੍ਰੇਨ ਅਟੈਕ ਹੋ ਗਿਆ ਸੀਗਾ।
ਅੱਛਾ ਜੀ।
ਨਸ ਫਟ ਗਈ ਦਿਮਾਗ ਦੀ।
ਹਾਂਜੀ।
ਤੇ ਜਿਹਦੇ ਕਰਕੇ ਬਾਈ ਮੈਨੂੰ ਘੋੜੇ ਘੋੜੀਆਂ ਸਾਰੇ ਵੇਚਣੇ ਪੈ ਗਏ। ਫੈਮਿਲੀ ਥੋੜੀ ਉਹਦੇ ਕਰਕੇ, ਫੈਮਿਲੀ ਕਰਕੇ ਜ਼ੋਰ ਪੈ ਗਿਆ ਕਿ ਵੀ ਘੋੜੇ ਸਾਂਭਣੇ ਨਹੀਂ ਗਏ ਨੇ। ਫਿਰ ਮੈਂ ਘੋੜੇ ਉਦੋਂ ਵੇਚਤੇ ਸੀ ਬਾਈ।
ਅੱਛਾ ਜੀ।
ਘੋੜਾ ਦਿੱਤਾ ਸੀ ਬਾਈ, ਬੰਦੇ ਮੇਰੇ ਨਾਲ ਘੋੜੇ 'ਚ ਵੀ ਉਦੋਂ ਠੱਗੀ ਮਾਰ ਗਏ ਸੀ।
ਅੱਛਾ ਜੀ।
ਤੇ ਉਹ ਮੈਨੂੰ ਚੈੱਕ ਦੇ ਕੇ ਬਾਈ, ਚੈੱਕ ਜਦੋਂ ਕੋਰਟ ਚ ਲਾਇਆ, 6 ਸਾਲ ਬਾਅਦ ਪੈਸੇ ਮਿਲੇ।
ਹਾਂਜੀ।
ਤੇ ਫਿਰ ਤੁਹਾਨੂੰ ਪਤਾ ਉਹ ਪੈਸਾ ਕਿਸੇ ਕੰਮ ਨਹੀਂ ਆਉਂਦਾ ਜਿਹੜਾ ਧੱਕੇ ਖਾ ਕੇ ਮਿਲਿਆ ਹੋਵੇ।
ਹਾਂਜੀ, ਇਹ ਤਾਂ ਹੈ ਹੀ। ਬਾਈ ਨਾਲ ਤਾਂ ਤੁਹਾਨੂੰ ਮਿਲਾ ਚੁੱਕੇ ਆ, ਬਾਈ ਦੇ ਨਾਲ ਗੱਲਾਂ ਬਾਤਾਂ ਕੀਤੀਆਂ, ਬਾਈ ਦਾ ਸਫ਼ਰ ਘੋੜਿਆਂ ਦੇ ਵਿੱਚ ਕਿੱਦਾਂ ਰਿਹਾ। ਇਹ ਤੋਂ ਬਾਅਦ ਹੁਣ ਬਾਈ ਦਾ ਘੋੜਾ ਦਿਖਾਉਂਦੇ ਆ।
ਆਜੋ ਬਾਈ।
ਸਤਿ ਸ਼੍ਰੀ ਅਕਾਲ ਦੋਸਤੋ, ਆਜੋ ਤੁਹਾਨੂੰ ਦਿਖਾਈਏ ਸਾਨੀ ਘੋੜਾ ਲਾਣੇਦਾਰ। 66 ਇੰਚ ਕੱਦ ਹੈ ਤੇ 7 ਸਾਲ ਉਮਰ ਆ ਘੋੜੇ ਦੀ, ਤੇ ਬਾਪ ਆ ਘੋੜੇ ਦਾ ਭਲਵਾਨਾਂ ਵਾਲਾ ਨਾਮੀ ਵੱਡਾ ਘੋੜਾ ਸਮੁੰਦਰ। ਖੁੱਲਾ ਬਾਡੀਦਾਰ, ਹੱਡਾਂ ਪੈਰਾਂ ਦਾ ਮਜ਼ਬੂਤ ਤੇ ਚੌੜੇ ਪਿੱਠ ਪੁੜੇ ਦਾ ਏ। ਮੁੱਕਦੀ ਗੱਲ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਘੋੜਾ ਏ। ਮਾਲਕ ਨੇ ਘੋੜੇ ਦੇ ਬਾਈ ਚਰਨੀ ਸਲਾਣਾ ਤੇ ਬਾਈ ਦਾ ਛੋਟਾ ਭਰਾ ਅਰਸ਼ਦੀਪ ਸਿੰਘ ਸੇਖੋਂ ਫਰੀਦਕੋਟ ਤੋਂ। ਦੋਨਾਂ ਭਰਾਵਾਂ 'ਚ ਬਹੁਤ ਪਿਆਰ ਆ ਮਿੱਤਰੋ। ਦੋਨਾਂ ਭਰਾਵਾਂ ਨੇ ਰਲ ਕੇ ਘੋੜਾ ਲਿਆ ਤੇ ਘੋੜੇ ਦੀ ਸਟੱਡ ਸਰਵਿਸ ਓਪਨ ਹੈ ਤੇ ਫੀਸ ਘੋੜੇ ਦੀ ਰੱਖੀ ਹੈ ਜੀ 21,000। ਬਾਈ ਹੋਣੀ ਕਹਿੰਦੇ ਜੰਪ ਵਾਲਾ ਕੋਈ ਚੱਕਰ ਨਹੀਂ, ਜਿੰਨੀ ਵਾਰ ਮਰਜ਼ੀ ਘੋੜਾ ਛੱਡਣਾ ਹੋਵੇ ਛੱਡਾਂਗੇ, ਪਰ ਘੋੜੀ ਅੰਦਰੋਂ ਸਹੀ ਤੇ ਤੰਦਰੁਸਤ ਹੋਵੇ। ਘੋੜੇ ਦੇ ਬਹੁਤ ਸਾਰੇ ਬੱਚੇ ਆ ਚੁੱਕੇ ਨੇ, ਬਹੁਤ ਸੋਹਣੇ ਤੇ ਵੱਡੇ ਕੱਦਾਂ ਦੇ ਬੱਚੇ ਜੰਮਣ ਵਾਲਾ ਘੋੜਾ ਆ ਜੀ। ਇੱਕ ਬੱਚਾ ਬਾਈ ਦੇ ਮਿੱਤਰ ਕੋਲ ਆ, ਅਜੇ 25 ਕੁ ਮਹੀਨਿਆਂ ਦਾ ਹੋਇਆ ਏ, ਪਰ ਕੱਦ ਵਾਲੇ ਪਤੰਦਰ ਚਿੱਬ ਕੱਢ ਗਿਆ, 65 ਪਲੱਸ ਇੰਚ ਕੱਦ ਕਰ ਗਿਆ। ਜੇ ਤੁਸੀਂ ਵੀ ਆਪਣੀ ਘੋੜੀ ਮੇਟ ਕਰਵਾਉਣ ਦੀ ਚਾਹਨਾ ਰੱਖਦੇ ਹੋ ਵੱਡੇ ਬੱਚੇ ਪੈਦਾ ਕਰਨ ਲਈ, ਤਾਂ ਕਰ ਲਓ ਬਾਈ ਹੋਰਾਂ ਨਾਲ ਸੰਪਰਕ। ਸਕਰੀਨ ਤੇ ਬਾਈ ਹੋਣਾਂ ਦਾ ਨੰਬਰ ਚੱਲ ਰਿਹਾ। ਤੁਹਾਨੂੰ ਘੋੜਾ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੀ ਵੀਡੀਓ ਕਿੱਦਾਂ ਦੀ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਘੋੜਿਆਂ ਵਾਲੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।